ਹੂੰ, ਗੱਲਾਂ ਵਿੱਚ ਟੋਏ, ਖਾਬਾਂ ਵਿੱਚ ਖੋਏ ਯਾਰ ਨੇ, ਖੂਬਸੂਰਤੀ ਜੋ ਜੰਮੂ ਕਸ਼ਮੀਰੀ ਵਾਲੇ ਪਹਾੜ ਨੇ। ਤੂੰ ਕਿੰਨੇ ਮਾਰਤੇ ਤੇ ਕਿੰਨੇ ਸੂਲੀ ਅਜੇ ਚਾੜਨੇ, ਜਦ ਨਾਲ ਖੜੀ ਹੋਈ ਕਿੰਨੇ ਕਾਲਜੇ ਆ ਸਾੜਨੇ। ਨਾ ਕਰਦੀ ਇਸ਼ਾਰੇ, ਨਾ ਕੋਈ ਗੱਲ ਬੁੱਲਾਂ ਚੋਂ, ਮਹਿਕ ਛੱਡਦੀ ਆ ਆਉਂਦੀ ਜਿਹੜੀ ਖਿੜੇ ਫੁੱਲਾਂ ਚੋਂ। ਕਰਦੀ ਆ ਅਰਦਾਸਾਂ ਮੇਰੇ ਲਈ, ਮੈਂ ਉਹਨੂੰ ਵੇਖ ਵੇਖ ਕੇ ਜੀਨਾ। ਜੱਟੀ ਕਣਕਾਂ ਦੀ ਧੁੱਪ ਵਰਗੀ, ਜਾਵੇ ਚਮਕ ਚੀਰਦੀ ਸੀਨਾ। ਜੱਟੀ ਕਣਕਾਂ ਦੀ ਧੁੱਪ ਵਰਗੀ, ਜਾਵੇ ਚਮਕ ਚੀਰਦੀ ਸੀਨਾ। ਰੱਬ ਦੀ ਆ ਕਲਾਕਾਰੀ, ਉਹਨੇ ਰੀਝ ਆ ਉਤਾਰੀ, ਲੱਗੇ ਜਾਨ ਤੋਂ ਪਿਆਰੀ ਜੱਟ ਨੂੰ। ਜ਼ਿੰਦਗੀ ਆ ਕੀਮਤੀ, ਜੇ ਉਹ ਮੈਨੂੰ ਮਿਲ ਜੇ ਮੈਂ ਹੱਸ ਕੇ ਉਹਦੇ ਨਾਲ ਕੱਟ ਲਊਂ। ਰੌਣਕ ਆ ਖੇਤਾਂ ਦੀ, ਤੁਰਦੀ ਆ ਪੈਂਦੇ ਹੌਲੇ ਵੱਟ ਨੂੰ। ਜੇ ਬਾਬਾ ਕਰੇ ਮਿਹਰ ਤੈਨੂੰ ਬੇਬੇ ਦੀ ਬਣਾ ਲੂੰ ਝੱਟ ਨੂੰ। ਤੇਰੇ ਦਿਲ ਦਾ ਏ ਦਿਲ ਬੜਾ ਨਾਜ਼ੁਕ ਕੁੜੇ, ਸਾਰੇ ਜਜ਼ਬਾਤ ਇਹਦੇ ਤੇਰੇ ਨਾਲ ਐ ਜੁੜੇ। ਤੈਨੂੰ ਨੀ ਗਵਾਉਣਾ ਲਾਈਫ ਚੋਂ, ਤਾਈਓ ਘੁੱਟ ਸਬਰਾਂ ਦੇ ਪੀਨਾ। ਜੱਟੀ ਕਣਕਾਂ ਦੀ ਧੁੱਪ ਵਰਗੀ, ਜਾਵੇ ਚਮਕ ਚੀਰਦੀ ਸੀਨਾ। ਜੱਟੀ ਕਣਕਾਂ ਦੀ ਧੁੱਪ ਵਰਗੀ, ਜਾਵੇ ਚਮਕ ਚੀਰਦੀ ਸੀਨਾ।